ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਿਹਾ ਜਿਵੇਂ ਕਿ ਜਿਹੜਾ ਪਾਕਿਸਤਾਨ ਨਾਲ ਅਮਰੀਕਾ ਵਿੱਚ ਪੈ ਕੇ ਤੇ ਜਿਹੜਾ ਇੱਕ ਸਮਝੌਤਾ ਹੋਇਆ ਸੀ ਵੀ ਹੁਣ ਦੋਨੇ ਤਰ੍ਹਾਂ ਵੱਲੋਂ ਜੰਗ ਜੋ ਰੋਕ ਦਿੱਤੀ ਗਈ ਸੀ, ਪਰ ਜਿਹੜੇ ਬੀਤੀ ਰਾਤ ਪਾਕਿਸਤਾਨ ਨੇ ਫਿਰ ਤੋਂ ਅਟੈਕ ਕੀਤਾ। ਤਾਂ ਪਹਿਲਾਂ ਤੁਹਾਨੂੰ ਇੱਕ ਦੋ ਵੀਡੀਓ ਸੁਣਾਵਾਂਗੇ ਆਪਾਂ, ਦੋ ਚੈਨਲਾਂ ਤੋਂ ਆਈਆਂ, ਤੇ ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਪਹਿਲਾਂ ਵੀਡੀਓ ਸੁਣੋ
ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਜੋਤ ਸਿੰਘ।
ਪਠਾਨਕੋਟ ਦੇ ਵਿੱਚ।
ਤਾਂ ਇਸ ਵੇਲੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪਠਾਨਕੋਟ ਦੇ ਵਿੱਚ ਫੇਰ ਤੋਂ ਜਿਹੜਾ ਧਮਾਕਾ ਕੀਤਾ ਗਿਆ ਪਾਕਿਸਤਾਨ ਦੇ ਵੱਲੋਂ, ਬੜੀ ਅਹਿਮ ਅਪਡੇਟ ਹੈ ਜੀ। ਹਾਂ, ਦੱਸ ਦਈਏ ਕਿ ਪਠਾਨਕੋਟ ਦੇ ਵਿੱਚ ਹੀ ਅਸੀਂ ਖੜੇ ਹਾਂ, ਜਿੱਥੇ ਬਲੈਕ ਆਊਟ ਕਰ ਦਿੱਤਾ ਗਿਆ ਹੈਗਾ। ਪੰਜਾਬ ਦੇ ਛੇ ਜ਼ਿਲ੍ਹਿਆਂ ਦੇ ਵਿੱਚ ਬਲੈਕ ਆਊਟ ਕੀਤਾ ਗਿਆ ਔਰ ਇੱਥੇ ਲਗਾਤਾਰ ਪਿਛਲੇ ਕੁਝ ਮਿੰਟਾਂ ਦੌਰਾਨ ਤਿੰਨ ਚਾਰ ਧਮਾਕੇ ਹੋਏ ਔਰ ਉਸ ਤੋਂ ਬਾਅਦ ਮਿਜ਼ਾਈਲਾਂ ਦੇਖੀਆਂ ਗਈਆਂ ਤੇ ਨਾਲ ਦੀ ਨਾਲ ਸ਼ਟਡਾਊਨ ਕਰਤਾ ਸਾਰਾ ਕੁਝ। ਨਾਲ ਦੀ ਨਾਲ ਜਿਹੜਾ ਹੈ ਪ੍ਰਸ਼ਾਸਨ ਦੇ ਵੱਲੋਂ ਬਲੈਕਆਊਟ ਦਾ ਮੈਸੇਜ ਦਿੱਤਾ ਗਿਆ ਕਿ ਭਾਈ ਬਲੈਕਆਊਟ ਕਰ ਦਿਓ। ਪਾਕਿਸਤਾਨ ਦੀ ਨਾਪਾਕ ਸਾਜ਼ਿਸ਼ ਜਿਹੜੀ ਹੈ ਨਾਕਾਮ ਜਿਹੜੀ ਹੋਈ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਕਰਨੀ ਪਏਗੀ, ਕਿਉਂਕਿ ਸੀਜ਼ਫਾਇਰ ਦਾ ਜਿਹੜਾ ਹੁਣ ਉਲੰਘਣ ਕਰ ਦਿੱਤਾ। ਹਾਲਾਂਕਿ ਪੰਜ ਵਜੇ ਇੱਕ ਖਬਰ ਆਉਂਦੀ ਹੈ ਕਿ ਦੋਨਾਂ ਦੇਸ਼ਾਂ ਵਿਚਕਾਰ ਜੰਗ ਰੁਕ ਗਈ ਹੈ। ਟਰੰਪ ਜਿਹੜਾ ਉਹ ਟਵੀਟ ਕਰਦੇ ਨੇ, ਪਰ ਬਾਅਦ ਦੇ ਵਿੱਚ ਤੁਸੀਂ ਦੇਖੋ ਪਹਿਲਾਂ ਜੰਮੂ 'ਚ ਸ਼ੁਰੂਆਤ ਕੀਤੀ, ਅੱਧਾ ਘੰਟਾ ਪਹਿਲਾਂ ਜੰਮੂ ਦੇ ਇਲਾਕਿਆਂ ਦੇ ਵਿੱਚ ਲਗਾਤਾਰ ਫਾਇਰਿੰਗ ਹੋਈ ਔਰ ਉਸ ਤੋਂ ਬਾਅਦ ਪੰਜਾਬ ਨੂੰ ਇੱਕ ਵਾਰ ਫਿਰ ਤੋਂ ਨਿਸ਼ਾਨਾ ਬਣਾਇਆ ਗਿਆ। ਪੰਜਾਬ ਫੇਰ ਟਾਰਗੇਟ ਤੇ ਰੱਖ ਲਿਆ ਗਿਆ। ਪਠਾਨਕੋਟ ਦੇ ਵਿੱਚ ਖੜੇ ਆ, ਪਠਾਨਕੋਟ ਦੇ ਵਿੱਚ ਮੈਂ ਕਹੂੰਗਾ ਦਵਿੰਦਰ ਇੱਕ ਵਾਰ ਪਿੱਛੇ ਦਿਖਾ ਦਿਓ, ਸਾਰੇ ਕਿਤੇ ਬਲੈਕਆਊਟ ਬਲੈਕਆਊਟ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀਆਂ ਨੇ, ਇਹ ਤਸਵੀਰਾਂ ਪਰੇਸ਼ਾਨ ਕਰਦੀਆਂ ਨੇ ਜਦੋਂ ਕੁਝ ਵੀ ਦਿਖਾਈ ਨਾ ਦਿੰਦਾ ਹੋਵੇ ਔਰ ਜਦੋਂ ਬਲੈਕਆਊਟ ਹੋ ਜਾਵੇ ਤਾਂ ਫੇਰ ਜਿਹੜਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕਾਂ ਦਾ ਜਿਉਣਾ ਫਿਰ ਦੁੱਭਰ ਤਾਂ ਹੁੰਦਾ ਹੀ ਹੈ। ਜਦੋਂ ਪਠਾਨਕੋਟ ਦੇ ਵਿੱਚ ਜਿਹੜਾ ਅਟੈਕ ਕੀਤਾ, ਜਿਹੜਾ ਤੁਸੀਂ ਦੇਖ ਸਕਦੇ ਹੋ, ਪਹਿਲਾਂ ਪਾਕਿਸਤਾਨ ਨੇ ਕਿਹਾ ਕਿ ਅਸੀਂ ਅਟੈਕ ਨਹੀਂ ਕਰਾਂਗੇ, ਦੋਨਾਂ ਦੇਸ਼ਾਂ ਨੇ ਸੀਜ਼ਫਾਇਰ ਦੇ ਉੱਪਰ ਸਹਿਮਤੀ ਪ੍ਰਗਟਾਈ, ਪਰ ਪਾਕਿਸਤਾਨ ਨਹੀਂ ਟਲਿਆ। ਪਾਕਿਸਤਾਨ ਨੇ ਘਟੀਆ ਕਰਤੂਤ ਕੀਤੀ ਹੈ। ਪਠਾਨਕੋਟ ਦੇ ਵਿੱਚ ਅਟੈਕ ਹੋਏ, ਤਿੰਨ ਹਮਲੇ ਪਠਾਨਕੋਟ ਦੇ ਵਿੱਚ ਕੀਤੇ ਗਏ ਆ। ਬਲੈਕਆਊਟ ਜਿਹੜਾ।
ਇੱਕ ਹੋਰ ਸੁਣਾਉਣੀ ਹੈ ਵੀਡੀਓ।
ਜਿਹੜਾ ਗੋਦੀ ਮੀਡੀਆ ਇੱਕ ਵਾਰ ਠੁੱਸ ਜਿਹਾ ਹੋ ਗਿਆ ਸੀ, ਉਸ ਨੂੰ ਹੁਣ ਫੇਰ ਮਸਾਲਾ ਮਿਲ ਗਿਆ। ਉਸ ਮੀਡੀਆ ਨੂੰ ਹੁਣ ਫੇਰ ਰੰਗਤ ਚੜ੍ਹ ਗਈ ਹੈ, ਐਨਰਜੀ ਆ ਗਈ ਹੈ, ਕਿਉਂਕਿ ਭਾਰਤ ਦੇ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨੇ ਇਹ ਕਿਹਾ ਕਿ ਪਾਕਿਸਤਾਨ ਨੇ ਸੀਜ਼ ਫਾਇਰ ਦੀ ਉਲੰਘਣਾ ਕਰ ਦਿੱਤੀ ਹੈ ਤੇ ਦੁਬਾਰਾ ਫੇਰ ਪਾਕਿਸਤਾਨ ਨੇ ਭਾਰਤ ਦੇ ਕਈ ਜਗ੍ਹਾ ਦੇ ਉੱਪਰ ਬੰਬਬਾਰੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਕਈ ਥਾਵਾਂ ਤੋਂ ਇਹ ਖਬਰ ਆਈ ਹੈ ਕਿ ਪਾਕਿਸਤਾਨ ਨੇ ਜੰਗਬੰਦੀ ਦੀ ਉਲੰਘਣਾ ਕੀਤੀ ਹੈ ਤੇ ਦੁਬਾਰਾ ਫਿਰ ਉਸਨੇ ਡਰੋਨ ਹਮਲੇ ਕੀਤੇ ਨੇ। ਕਈ ਥਾਵਾਂ ਤੇ ਪੰਜਾਬ ਸਮੇਤ ਇੱਕ ਵਾਰ ਫਿਰ ਬਲੈਕ ਆਊਟ ਕਰ ਦਿੱਤਾ ਗਿਆ ਸੀਗਾ, ਚਾਰ ਚੁਫੇਰੇ ਲਾਈਟ ਬੰਦ ਕਰ ਦਿੱਤੀ ਗਈ ਸੀ। ਜੰਮੂ ਤੋਂ ਲੈ ਕੇ ਪੰਜਾਬ, ਰਾਜਸਥਾਨ ਦੇ ਵੀ ਕਈ ਜ਼ਿਲ੍ਹੇ ਤੇ ਗੁਜਰਾਤ ਦੇ ਵੀ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਫੇਰ ਬਲੈਕ ਆਊਟ ਕੀਤਾ ਗਿਆ ਸੀ, ਪਰ ਰਾਤ ਦਸ ਵਜੇ ਤੱਕ ਜਾਂਦਿਆਂ ਜਾਂਦਿਆਂ ਫਿਰ ਇੱਕ ਵਾਰ ਚੁਫੇਰੇ ਬਲੈਕ ਆਊਟ ਹਟਾ ਦਿੱਤਾ ਗਿਆ। ਬੇਨਤੀ ਹੈ ਕਿ ਝੂਠੀਆਂ ਅਫਵਾਹਾਂ ਨਾ ਸੁਣੋ। ਕਈ ਮੀਡੀਆ ਤੇ ਸੋਸ਼ਲ ਮੀਡੀਆ ਤੇ ਲੋਕ ਸਿਰਫ ਸਾਰੀ ਗੱਲ ਦਾ ਸਵਾਦ ਲੈ ਰਹੇ ਨੇ, ਬਿਨਾਂ ਗੱਲੋਂ ਡਰਾ ਰਹੇ ਨੇ। ਆਪਾਂ ਪਹਿਲੇ ਦਿਨ ਤੋਂ ਕਹਿ ਰਹੇ ਸੀ ਕਿ ਅਜੇ ਇੰਨੀ ਖਤਰੇ ਵਾਲੀ ਗੱਲ ਨਹੀਂ ਹੈਗੀ, ਐਵੇਂ ਟੈਨਸ਼ਨ 'ਚ ਨਾ ਆਓ। ਇਹ ਗੱਲ ਕਿਸੇ ਵੀ ਜਗ੍ਹਾ ਤੇ ਜਾ ਕੇ ਜਦੋਂ ਸੈਟਿੰਗ ਹੋ ਗਈ ਤੇ ਰੁਕ ਜਾਣੀ ਹੈ।
ਹਾਂਜੀ, ਜਿਵੇਂ ਕਿ ਹੁਣ ਜੋ ਬੀਤੀ ਰਾਤ ਦੀਆਂ ਇਹ ਖਬਰਾਂ ਗਈਆਂ, ਕਿਉਂਕਿ ਪਾਕਿਸਤਾਨ ਨਾਲ ਇੱਕ ਸਮਝੌਤਾ ਹੋਇਆ ਸੀ ਵਿੱਚ ਜਿਹੜਾ ਕਿ ਟਰੰਪ, ਜਿਹੜਾ ਅਮਰੀਕਾ ਦਾ ਟਰੰਪ ਰਾਸ਼ਟਰਪਤੀ ਆ ਉੱਥੋਂ ਦਾ, ਤੇ ਇਹਨਾਂ ਨੇ ਇੱਕ ਸਮਝੌਤਾ ਕਰਿਆ ਸੀ ਵੀ ਦੋਨੇ ਪਾਸੋਂ ਜਿਹੜਾ ਕਿ ਹੁਣ ਜੰਗ ਰੁਕ ਗਈ ਆ। ਤੇ ਪਰ ਬੀਤੀ ਰਾਤ ਜਿਹੜਾ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ, ਕਿਉਂਕਿ ਇੱਕ ਜਿਹੜਾ ਸਾਡੇ ਜਦੋਂ ਦਾ ਪਹਿਲਗਾਮ ਦਾ ਬਦਲਾ ਲਿਆ ਸਾਡੇ ਆਰਮੀ ਦੇ ਨੌਜਵਾਨਾਂ ਨੇ, ਜਿਹੜੇ ਸਾਡੇ ਛੱਬੀ ਪੰਜਾਬੀ ਮਾਰੇ ਗਏ ਸੀ, ਤਾਂ ਉਦੋਂ ਬਾਅਦ ਦੀਆਂ ਇਹ ਖਬਰਾਂ ਗਈਆਂ। ਪਹਿਲਾਂ ਪੰਜ ਵਜੇ ਇੱਕ ਫੈਸਲਾ ਲਿਆ ਗਿਆ ਸੀ ਵੀ ਹੁਣ ਦੋਨੇ ਤਰ੍ਹਾਂ ਬੰਨਿਓ ਵਾਧਾ ਨਹੀਂ ਹੋਊਗਾ, ਤੇ ਜਿਹੜੀ ਕਿ ਬਈ ਸੀਜ਼ ਫਾਇਰਿੰਗ, ਉਦੋਂ ਬਾਅਦ ਦੀਆਂ ਇਹ ਵੀਡੀਓ ਫੇਰ ਵਾਇਰਲ ਹੁੰਦੀਆਂ ਦਸ ਵਜੇ ਤੋਂ ਬਾਅਦ, ਤਾਂ ਇਹ ਪਾਕਿਸਤਾਨ ਨੇ ਆਪਣੀ ਹਰਕਤ ਫੇਰ ਕਰੀ ਹੈ। ਕਿਉਂਕਿ ਜੇ ਗੱਲ ਕਰੀਏ ਸਾਡੇ ਪੰਜਾਬ ਦਾ ਇੱਕ ਮਾਹੌਲ ਕਈ ਦਿਨਾਂ ਤੋਂ ਖਰਾਬ ਚੱਲ ਰਿਹਾ, ਕਦੇ ਕਿਤੇ ਮਿਸਾਈਲ ਡਿੱਗ ਗਈ, ਕਿਤੇ ਡਰੋਨ ਡਿੱਗਿਆ ਜਾਂਦਾ। ਪੰਜਾਬ ਦੇ ਵਿੱਚ ਛੱਬੀ ਜਗ੍ਹਾ ਦੇ ਉੱਤੇ ਇਹ ਅਟੈਕ ਕੀਤਾ ਪਾਕਿਸਤਾਨ ਵੱਲੋਂ, ਕਈ ਜਗ੍ਹਾ ਤੇ ਨੁਕਸਾਨ ਵੀ ਹੋਇਆ। ਗੱਲ ਹੁਣ ਇੰਨੀ ਆ ਵੀ ਕਿਉਂਕਿ ਹੁਣ ਜੰਗ ਜੇ ਲੱਗੀ, ਇਹ ਮੋਦੀ ਦਾ ਪਹਿਲਾਂ ਹੀ ਐਲਾਨ ਸੀ ਵੀ ਪਹਿਲ ਅਸੀਂ ਕਰਦੇ ਨਹੀਂ, ਜੇ ਹੁਣ ਦੁਬਾਰਾ ਤੋਂ ਜੰਗ ਉੱਧਰੋਂ ਸ਼ੁਰੂਆਤ ਹੋਊ ਤੇ ਫਿਰ ਅਸੀਂ ਪਿੱਛੇ ਨਹੀਂ ਹਟਾਂਗੇ। ਤੇ ਉੱਧਰੋਂ ਨਾਲ ਨਾਲ ਜਿਹੜਾ ਚੀਨ ਦਾ ਉੱਥੋਂ ਦਾ ਰਾਸ਼ਟਰਪਤੀ ਆ, ਉਹਨੇ ਸਿੱਧੇ ਬਿਆਨ ਦਿੱਤੇ ਆ ਕੇ ਸਾਹਮਣੇ, ਕਿਉਂਕਿ ਜਦੋਂ ਉਹਨੇ ਦੇਖਿਆ ਵੀ ਸਾਰੀ ਗੱਲਬਾਤ ਤਾਂ ਵੀ ਪਾਕਿਸਤਾਨ ਨਾਲ ਤਾਂ ਅਸੀਂ ਖੜ੍ਹੇ ਹਾਂ, ਇਹਨਾਂ ਦਾ ਤਾਂ ਸਮਝੌਤਾ ਹੋ ਗਿਆ, ਪਰ ਸਮਝੌਤਾ ਇਹ ਦੇਸ਼ ਨਹੀਂ ਹੋਣ ਦਿੰਦੇ। ਜਿਵੇਂ ਕਿ ਹੁਣ ਚੀਨ ਆ ਜਿਹੜਾ, ਇਹ ਇੱਕ ਜੰਗ ਲਵਾ ਕੇ ਰਾਜੀ ਆ, ਕਿਉਂਕਿ ਇੱਕ ਉਂਗਲ ਜਿਵੇਂ ਆਪਾਂ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ, ਚੀਨ ਨੇ ਇੱਕ ਉਂਗਲ ਲਾਈ ਹੋਈ ਆ ਪਾਕਿਸਤਾਨ ਨੂੰ ਵੀ ਕਿਵੇਂ ਨਾ ਕਿਵੇਂ ਦੋਨੇ ਦੇਸ਼ ਬਰਬਾਦ ਹੋ ਜਾਣ। ਤਾਂ ਹੁਣ ਚੀਨ ਨੇ ਆ ਕੇ ਸਿੱਧਾ ਸਾਹਮਣੇ ਆ ਕੇ ਬਿਆਨ ਦਿੱਤਾ ਵੀ ਮੈਂ ਪਾਕਿਸਤਾਨ ਦੇ ਨਾਲ ਖੜਾਂਗਾ ਹਰ ਵਕਤ। ਤਾਂ ਕਹਿਣ ਦਾ ਮਤਲਬ ਜਿਵੇਂ ਹੁਣ ਡੋਨਲਡ ਟਰੰਪ ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਆ, ਤੇ ਇਹਨੇ ਇੱਕ ਸਮਝੌਤਾ ਕਰਾਇਆ ਸੀ, ਪਰ ਹੁਣ ਦੇਖਣਾ ਬਈ ਇਹ ਬਣਦਾ, ਕਿਉਂਕਿ ਜਿਵੇਂ ਪਾਕਿਸਤਾਨ ਦੀਆਂ ਹਰਕਤਾਂ, ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਹੋ ਰਿਹਾ, ਬਾਰ-ਬਾਰ ਹਮਲੇ ਕਰਾ ਰਿਹਾ, ਤੇ ਹੁਣ ਕੁਝ ਵੱਡਾ ਦੇਖਣ ਨੂੰ ਮਿਲੂ, ਕਿਉਂਕਿ ਪੀਐਮ ਮੋਦੀ ਨੇ ਇਹ ਗੱਲਾਂ ਪਹਿਲਾਂ ਕਹਿਤੀਆਂ ਸੀ ਵੀ ਹੁਣ ਅਸੀਂ ਪਹਿਲੇ ਨੰਬਰ ਤੇ ਹੁਣ ਵਾਧਾ ਇੰਡੀਆ ਤੋਂ ਨਹੀਂ ਹੋਊਗਾ, ਜੇ ਅਗਰ ਉਧਰੋਂ ਸ਼ੁਰੂਆਤ ਹੁੰਦੀ ਆ ਤਾਂ ਫਿਰ ਕੋਈ ਬਖਸ਼ਿਆ ਨਹੀਂ ਜਾਊਗਾ। ਕਿਉਂਕਿ ਹੁਣ ਜਿਵੇਂ ਸਾਡੇ ਪੰਜਾਬ ਜਿਹੜੇ ਸਾਡੇ ਆਰਮੀ ਦੇ ਨੌਜਵਾਨ, ਤਾਂ ਇਹਨਾਂ ਨੇ ਅੱਤਵਾਦੀਆਂ ਦੇ ਅੱਡੇ ਤਬਾਹ ਕੀਤੇ ਆ ਨੌ, ਨਾ ਕਿ ਕੋਈ ਉੱਧਰਲੀ ਆਰਮੀ, ਨਾ ਕੋਈ ਆਮ ਨਾਗਰਿਕ ਤੇ ਕਿਸੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ। ਅੱਤਵਾਦੀਆਂ ਦੇ ਅੱਡੇ ਤਬਾਹ ਕੀਤੇ ਆ, ਕਿਉਂਕਿ ਉਹਨਾਂ ਦਾ ਬਹੁਤ ਵੱਡਾ ਕਸੂਰ ਆ ਜਿਹੜੇ ਸਾਡੇ ਪੰਜਾਬੀ ਬੇਕਸੂਰ, ਜਿਹੜੇ ਬੇਕਸੂਰ ਘੁੰਮਣ ਗਏ ਸੀ ਪਹਿਲਗਾਮ ਦੇ ਵਿੱਚ ਤੇ ਉਨੱਤੀ ਲੋਕਾਂ ਤੇ ਵਾਰ ਕਰਿਆ ਸੀ ਪਾਕਿਸਤਾਨ ਨੇ, ਉਹਦਾ ਬਦਲਾ ਲਿਆ ਸਾਡੇ ਆਰਮੀ ਦੇ ਨੌਜਵਾਨਾਂ ਨੇ। ਤਾਂ ਹੁਣ ਦੇਖਣਾ ਇਹ ਬਣਦਾ ਵੀ ਪਾਕਿਸਤਾਨ ਦੇ ਵਿੱਚ ਜਿਹੜੇ ਉਧਰ ਅੱਤਵਾਦੀ ਇਹ ਪਾਲਦੇ ਆ, ਹੁਣ ਉਹਨਾਂ ਦੀ ਜਿਹੜੇ ਇਹ ਅੱਡੇ ਉਡਾਉਣ ਦੇ ਕਾਰਨ ਜਿਹੜਾ ਇਹ ਮਾਮਲਾ ਹੁਣ ਭਖ ਰਿਹਾ, ਕਿਉਂਕਿ ਜੇ ਗੱਲ ਕਰੀਏ ਸਾਡੀ ਆਰਮੀ ਦੀ ਤਾਂ ਪਹਿਲ ਇੰਡੀਆ ਬੰਨੀਓ ਨਹੀਂ ਹੁੰਦੀ, ਪਹਿਲ ਹੁੰਦੀ ਆ ਪਾਕਿਸਤਾਨ ਬੰਨੀਓ। ਚਲੋ ਜੀ, ਖਾਸ ਕਰਕੇ ਜੋ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਦੇਖਣਾ ਹੁਣ ਇਹ ਬਣਦਾ ਅੱਗੇ ਦੀਆਂ ਖਬਰਾਂ ਕੀ ਕਹਿੰਦੀਆਂ ਤੇ ਤੁਰੰਤ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜਦੋਂ ਵੀ ਖਬਰ ਆਊ। ਪੰਜਾਬ ਦੇ ਪ੍ਰਤੀ ਆਪਣਾ ਚੈਨਲ, ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।